Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਐਡਮਿੰਟਨ ਸ਼ਹਿਰ ਤੋਂ ਤੁਹਾਡੇ ਲਈ ਖਬਰ ਲੈ ਕੇ ਹਾਜ਼ਰ ਹੋ ਰਿਹਾ। ਜਿਹੜੇ ਲੋਕ Starbucks ਤੇ ਕਾਫੀ ਪੀਣ ਦੇ ਆਦੀ ਹੋਏ ਨੇ ਜਾਂ ਸ਼ੌਕੀਨ ਨੇ ਉੱਥੇ, ਉਹਨਾਂ ਲਈ ਇਹ ਖਾਸ ਕਰਕੇ ਖਬਰ ਹੈ ਕਿ Starbucks ਵਾਲੇ ਦੁਨੀਆ ਭਰ ਦੇ ਵਿੱਚ ਉਹਨਾਂ ਦੀ ਜਿਹੜੀ ਜੀ ਕਹਿ ਲਓ ਕੌਫੀ ਦੀ ਸੇਲਜ਼ ਆ, ਉਹ ਥੱਲੇ ਜਾਣ ਕਰਕੇ ਉਹਨਾਂ ਨੇ ਐਡਮਿੰਟਨ ਦੇ ਵਿੱਚ ਨਾ ਜਿਹੜੇ 4 ਸਟੋਰ ਆ, ਉਹ ਪੱਕੇ ਤੌਰ 'ਤੇ ਬੰਦ ਕਰਨ ਦੀ ਗੱਲ ਆਖੀ ਆ। ਜੀ ਹਾਂ, 4 ਸਟੋਰ ਪੱਕੇ ਤੌਰ 'ਤੇ ਬੰਦ ਕਰ ਦੇਣੇ ਨੇ। ਉਹਨਾਂ ਵਿੱਚੋਂ ਇੱਕ ਹੈਗਾ 101 24 186 ਸਟਰੀਟ ਨਾਰਥ ਵੈਸਟ ਦੇ ਵਿੱਚ, ਯਾਨੀ ਕਿ ਵੈਸਟ ਐਂਡ ਦੇ ਵਿੱਚ ਹੈ ਸਟੋਰ। ਇੱਕ ਹੈਗਾ 3466 99 ਸਟਰੀਟ, ਇਹ ਵੀ ਨਾਰਥ ਵੈਸਟ, 6735 25 ਐਵਨਿਊ ਸਾਊਥ ਵੈਸਟ ਤੇ 961 ਜੇਮਸ ਮੋਬਾਟ ਟ੍ਰੇਲ। ਇਹ 4 ਸਟੋਰ ਜੀ ਜਿਹੜੇ ਇੱਥੇ ਬੰਦ ਹੋਣ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਵੀ ਉਹਨਾਂ ਵੱਲੋਂ ਨਾ ਰੀਸਟਰਕਚਰਿੰਗ ਕੀਤੀ ਜਾ ਰਹੀ ਹੈ, ਘਾਟਾ ਪੈ ਰਿਹਾ, ਜਿਹਦਾ ਕਰਕੇ ਹੁਣ ਜਿੰਨੇ ਉਹ ਮਤਲਬ ਸਟੋਰ ਬੰਦ ਹੋਣਗੇ, ਉਹਦੇ ਨਾਲ ਤਕਰੀਬਨ 900 ਦੇ ਕਰੀਬ ਬੰਦੇ ਜਿਹੜੇ ਜੀ ਉਹਨਾਂ ਦੀਆਂ ਜੋਬਾਂ ਜਾਣਗੀਆਂ। ਉਹ ਕਹਿੰਦੇ ਕੋਈ 1% ਹੈਗਾ ਇਹ ਉਹਨਾਂ ਦੀ ਵਰਕ ਫੋਰਸ ਦਾ ਜਿਹੜਾ 900 ਬੰਦਾ ਆ। ਉਹ ਕਹਿੰਦੇ ਅਸੀਂ ਫੇਰ ਵੀ ਕੋਸ਼ਿਸ਼ ਕਰਾਂਗੇ ਇਹਨਾਂ ਲਈ ਗਾਹਾਂ ਜਦੋਂ ਵੀ ਕਿਤੇ ਮੌਕੇ ਮਿਲਦੇ ਆ, ਉਹਨਾਂ ਲਈ ਜੋਬਸ ਜਿਹੜੀਆਂ ਹੈਗੀਆਂ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ, ਜਿਹੜੇ ਬੰਦੇ ਅੱਜ ਲੇ ਆਫ ਕੀਤੇ ਜਾ ਰਹੇ ਨੇ। ਯਾਦ ਰਹੇ ਕਿ ਪਿੱਛੇ ਜਿਹੇ ਜਿਹੜਾ ਜੀ ਇਹਨਾਂ ਦਾ ਇਸ ਖਾਸ ਕਰਕੇ ਕਾਫੀ ਸ਼ਾਪ ਦਾ ਲੋਕਾਂ ਵੱਲੋਂ ਜਿਹੜਾ ਬਾਈਕਾਟ ਇੱਕ ਕਿਸਮ ਦਾ ਕਰਨਾ ਸ਼ੁਰੂ ਕੀਤਾ ਗਿਆ ਸੀ, ਜਿਹਦੀ ਵਜ੍ਹਾ ਕਾਰਨ ਬਹੁਤ ਜਗ੍ਹਾ ਦੇ ਉੱਤੇ Starbucks ਵਾਲਿਆਂ ਨੂੰ ਜਿਹੜਾ ਉਸ ਗੱਲ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ ਨੇ ਮਿਡਲ ਈਸਟ ਦੇ ਵਿੱਚ, ਪਰ ਉਹਨਾਂ ਦਾ ਅਸਰ ਦੂਰ ਦੁਰੇਡੇ ਵੀ ਪੈ ਰਿਹਾ ਹੈਗਾ। ਸੋ ਇਸ ਕਰਕੇ ਉਹ ਕਹਿੰਦੇ ਜੀ ਸਾਡਾ ਇਹ ਜਿਹੜੇ 4 ਸਟੋਰ ਆ ਸਾਨੂੰ ਬੰਦ ਕਰਨੇ ਪੈਣੇ ਨੇ। ਕੰਪਨੀ ਕਹਿੰਦੀ ਵੀ ਸਾਡਾ ਜਿਹੜਾ ਥਰਡ ਕੁਆਟਰ ਦੇ ਵਿੱਚ ਉਹਨਾਂ ਦਾ ਫਾਈਨੈਂਸ਼ੀਅਲ ਸਟੇਟਮੈਂਟ ਆਈ ਆ ਜੁਲਾਈ ਦੇ ਐਂਡ ਵਿੱਚ, ਉਹ ਕਹਿੰਦੇ ਵੀ ਸਾਡੀਆਂ ਨਾਰਥ ਅਮਰੀਕਨ ਸੇਲਜ਼ ਜਿਹੜੀਆਂ ਘਟੀਆਂ ਨੇ 2%, ਪਰ ਗਲੋਬਲ ਰੈਵਨਿਊਜ਼ ਜਿਹੜੇ ਹੈਗੇ ਆ ਉਹ 4% ਵਧੇ ਹੈਗੇ ਆ, 9.5 ਬਿਲੀਅਨ ਡਾਲਰ ਅਮਰੀਕਨ। ਉਹ ਕਹਿੰਦੇ ਵੀ ਜਿਹੜਾ ਕਾਰਨ ਹੈਗਾ ਵੀ ਜਿਹਦਾ ਕਰਕੇ ਸੇਲਜ਼ ਥੱਲੇ ਗਈਆਂ ਪਰ ਰੈਵਨਿਊ ਅਪ ਹੋਇਆ, ਉਹ ਕਹਿੰਦੇ ਵੀ ਇਹ 5% ਬੰਪ ਹੈਗਾ ਨਵੇਂ ਸਟੋਰਾਂ ਕਰਕੇ। ਉਹ ਹੁਣ ਗਾਹਾਂ ਵਾਲੀ ਗੱਲ ਜਿਹੜੀ ਹੈ ਜੀ, ਉਹ ਕਹਿੰਦੇ ਆਉਣ ਵਾਲੇ ਸਾਲਾਂ ਦੇ ਵਿੱਚ ਦਿਆਂਗੇ ਅਸੀਂ ਤੁਹਾਨੂੰ ਕੰਪੈਰੀਜ਼ਨ ਕਰਕੇ, ਪਰ ਇਹ ਸਿਚੁਏਸ਼ਨ ਹੈਗੀ ਆ ਜਿਹੜੇ Starbucks ਹੈ ਨੇ ਕਾਫੀ ਸ਼ਾਪਸ ਉਹਨਾਂ ਦੀ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।